ਸੋ ਆਖਰਕਾਰ ਇੰਤਜ਼ਾਰ ਦੀਆਂ ਘੜੀਆਂ ਜਿੱਥੇ ਖਤਮ ਹੁੰਦੀਆਂ ਹੋਈਆਂ ਨਜ਼ਰ ਆਈਆਂ, ਤਾਂ ਦਿੱਲੀ ਦਾ ਦਿਲ ਕਿਸ ਨੇ ਜਿੱਤਿਆ ਹੈ, ਇਸ ਬਾਬਤ ਗੱਲਬਾਤ ਕਰਾਂਗੇ। ਤਾਂ ਉਸੇ ਹੀ ਦੂਜੇ ਪਾਸੇ ਆਖਰਕਾਰ ਬੀਜੇਪੀ ਦੇ ਅੱਗੇ ਰਹਿਣ ਦੇ ਕੀ ਕੁਝ ਕਾਰਨ ਰਹੇ, ਇਹਨਾਂ ਕਾਰਨਾਂ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਡਿਸਕਸ਼ਨ ਕਰਾਂਗੇ, ਕਿਉਂਕਿ ਗੱਲ ਕੀਤੀ ਜਾਵੇ ਨਤੀਜਿਆਂ ਦੀ ਤਾਂ ਨਤੀਜਿਆਂ ਦੇ ਵਿੱਚ ਭਾਜਪਾ ਜਿਹੜੀ ਹੈ ਕਰੀਬ ਕਰੀਬ ਜਿੱਤ ਦੇ ਬਿਲਕੁਲ ਨੇੜੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲੰਬੇ ਸਮੇਂ ਤੋਂ ਸੱਤਾ ਹਾਸਲ ਕਰ ਚੁੱਕੀ ਜਾਂ ਫਿਰ ਦਿੱਲੀ ਦੇ ਉੱਤੇ ਕਬਜ਼ਾ ਰੱਖਣ ਵਾਲੀ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਲਾਂਭੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇੰਨਾ ਹੀ ਨਹੀਂ ਬਲਕਿ ਜਿਹੜੇ ਦਿੱਗਜ ਆਗੂ ਨੇ, ਜਿਹੜੇ ਖਾਸ ਤੌਰ ਦੇ ਉੱਤੇ ਮੋਢੀ ਨੇ ਆਮ ਆਦਮੀ ਪਾਰਟੀ ਦੇ, ਉਹ ਕਿਤੇ ਨਾ ਕਿਤੇ ਪਿੱਛੇ ਹੁੰਦੇ ਹੋਏ ਨਜ਼ਰ ਆਏ। ਤਾਂ ਗੱਲ ਕੀਤੀ ਜਾਵੇ ਇਸ ਦੇ ਵਿੱਚ ਸਭ ਤੋਂ ਵੱਡੇ ਕਾਰਨਾਂ ਦੀ ਕਿ ਆਖਰਕਾਰ ਕਾਰਨ ਕੀ ਰਿਹਾ, ਤਾਂ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਬਾਅਦ ਵੋਟਾਂ ਦੀ ਗਿਣਤੀ ਲਗਾਤਾਰ ਜਾਰੀ ਹੈ। ਵੋਟਾਂ ਦੀ ਗਿਣਤੀ ਦੇ ਰੁਝਾਨ ਦਰਸਾਉਂਦੇ ਨੇ ਕਿ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਮਾੜਾ ਚੱਲ ਰਿਹਾ ਹੈ। ਜੇਕਰ ਇਹ ਦਿੱਲੀ ਸਰਕਾਰ ਬਣਾਉਣ ਦੇ ਲਈ ਲੋੜੀਂਦੇ ਬਹੁਮਤ ਤੋਂ ਬਹੁਤ ਪਿੱਛੇ ਹੈ। ਤਾਂ ਐਗਜ਼ਿਟ ਪੋਲ ਦੇ ਨਤੀਜਿਆਂ ਅਨੁਸਾਰ ਭਾਜਪਾ ਸਤਾਈ ਸਾਲਾਂ ਬਾਅਦ ਦਿੱਲੀ ਦੇ ਵਿੱਚ ਸਰਕਾਰ ਬਣਾਉਣ ਵਾਲੀ ਵਧੀ ਜਾਪਦੀ ਹੈ। ਆਖਿਰਕਾਰ ਇਸ ਦੇ ਪਿੱਛੇ ਕਾਰਨ ਕੀ ਨੇ ਕਿ ਸਤਾਈ ਸਾਲਾਂ ਬਾਅਦ ਜਿਸ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਬੜੀਆਂ ਵੱਡੀਆਂ ਸੁਵਿਧਾਵਾਂ ਦੇਣ ਦੇ ਵਾਅਦੇ ਤੇ ਦਾਅਵੇ ਜਿਹੜੇ ਜ਼ਰੂਰ ਠੋਕੇ ਜਾ ਰਹੇ ਸੀ ਆਮ ਆਦਮੀ ਪਾਰਟੀ ਦੇ ਵੱਲੋਂ, ਤੇ ਕਰੀਬ ਕਰੀਬ ਹਰ ਇੱਕ ਨੂੰ ਇਹੀ ਲੱਗ ਰਿਹਾ ਸੀ ਕਿ ਇਸ ਵਾਰ ਵੀ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਦੇ ਹਿੱਸੇ ਜਿੱਤ ਆਵੇਗੀ, ਭਾਵ ਕਿ ਜਿੱਤ ਦਾ ਸਿਹਰਾ ਜਿਹੜਾ ਆਮ ਆਦਮੀ ਪਾਰਟੀ ਦੇ ਸਿਰ ਤੇ ਹੀ ਸਜੇਗਾ। ਪਰ ਇਸ ਦੇ ਵਿਚਾਲੇ ਗੱਲ ਕੀਤੀ ਜਾਵੇ ਅਜਿਹਾ ਬਿਲਕੁਲ ਵੀ ਹੁੰਦਾ ਹੋਇਆ ਨਜ਼ਰ ਨਹੀਂ ਆਇਆ। ਤੇ ਜਿਹੜੇ ਜਿਹੜੇ ਐਗਜ਼ਿਟ ਪੋਲ ਦੇ ਨਤੀਜੇ ਸੀ, ਜਿਨ੍ਹਾਂ ਨੂੰ ਲੈ ਕੇ ਭਾਜਪਾ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਗੰਭੀਰ ਇਲਜ਼ਾਮ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਏ ਜਾ ਰਹੇ ਸੀ। ਹਾਲਾਂਕਿ ਇਸ ਸਭ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਲੰਘੇ ਕੱਲ ਮੀਟਿੰਗ ਕੀਤੀ ਗਈ ਆਪਣੇ ਸਾਰੇ ਵਿਧਾਇਕਾਂ ਦੇ ਨਾਲ। ਆਪਰੇਸ਼ਨ ਲੋਟਸ ਦੀਆਂ ਗੱਲਾਂ ਸਾਹਮਣੇ ਆਈਆਂ ਕਿ ਪੰਦਰਾਂ ਪੰਦਰਾਂ ਕਰੋੜ ਰੁਪਏ ਦੇ ਕੇ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਵਿਧਾਇਕਾਂ ਨੂੰ, ਐਗਜ਼ਿਟ ਪੋਲ ਦੇ ਜ਼ਰੀਏ ਕਿਤੇ ਨਾ ਕਿਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜਿਹੜੇ ਐਗਜ਼ਿਟ ਪੋਲ ਦੇ ਨਤੀਜੇ ਜਿਨ੍ਹਾਂ ਦੀ ਗੱਲ ਕੀਤੀ ਜਾ ਰਹੀ ਸੀ ਆਮ ਆਦਮੀ ਪਾਰਟੀ ਦੇ ਵੱਲੋਂ, ਉਹੀ ਐਗਜ਼ਿਟ ਪੋਲ ਦੇ ਨਤੀਜੇ ਹੁਣ ਸਹੀ ਸਾਬਤ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਕ ਵੱਡਾ ਫਾਸਲਾ ਕਹਿ ਸਕਦੇ ਹਾਂ ਰੁਝਾਨਾਂ ਦੇ ਅਨੁਸਾਰ ਜਿਹੜੇ ਨਤੀਜੇ ਜਿਹੜੇ ਆਏ ਨੇ ਉਹਨਾਂ ਦੇ ਵਿੱਚ ਵੱਡਾ ਫਾਸਲਾ ਹੈ ਕਾਊਂਟਿੰਗ ਦੇ ਵਿੱਚ। ਖਾਸ ਤੌਰ ਦੇ ਉੱਤੇ ਜੇਕਰ ਅਸੀਂ ਗੱਲ ਕਰ ਰਹੇ ਹਾਂ ਕਿ ਇਹਦੇ ਪਿੱਛੇ ਕਾਰਨ ਕੀ ਕੁਝ ਰਹਿ ਸਕਦੇ ਨੇ, ਕੀ ਕੁਝ ਹੋ ਸਕਦੇ ਨੇ, ਮਾਹਰਾਂ ਦੀ ਮੰਨੀਏ ਤਾਂ ਆਮ ਆਦਮੀ ਪਾਰਟੀ ਨੇ ਪਿਛਲੀਆਂ ਚੋਣਾਂ ਦੇ ਮੁਕਾਬਲੇ ਇਸ ਵਾਰ ਬਹੁਤ ਮਾੜਾ ਪ੍ਰਦਰਸ਼ਨ ਕੀਤਾ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਤਾਹਠ ਸੀਟਾਂ ਜਿੱਤੀਆਂ ਸੀ, ਪਰ ਦੋ ਹਜ਼ਾਰ ਵੀਹ ਦੇ ਵਿੱਚ ਇਹ ਗਿਣਤੀ ਘਟ ਕੇ ਬਾਹਠ ਹੋ ਗਈ। ਦੂਜੇ ਪਾਸੇ ਭਾਜਪਾ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਤਿੰਨ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਅੱਠ ਸੀਟਾਂ ਜਿੱਤੀਆਂ। ਇਸ ਵਾਰ ਇਹਦੀਆਂ ਜਿਹੜੀਆਂ ਸੀਟਾਂ ਨੇ ਕਾਫੀ ਵਾਧਾ ਹੋਣ ਵਾਲਾ ਹੈ। ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮਾੜੇ ਪ੍ਰਦਰਸ਼ਨ ਦੇ ਕਾਫੀ ਸਾਰੇ ਵੱਡੇ ਕਾਰਨ ਹੋਰ ਵੀ ਸਾਹਮਣੇ ਜਿਹੜੇ ਨੇ ਆ ਰਹੇ ਨੇ। ਇਹ ਤਾਂ ਤੁਹਾਡੇ ਨਾਲ ਅਸੀਂ ਗਿਣਤੀ ਜਿਹੜੀ ਹੈ ਸ਼ੇਅਰ ਕੀਤੀ ਹੈ ਕਿ ਕਦੋਂ ਕਿਹੜੀਆਂ ਸੀਟਾਂ ਕਿੰਨੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਹਾਸਲ ਕੀਤੀਆਂ, ਕਿਉਂਕਿ ਸੱਤਰ ਵਿਧਾਨ ਸਭਾ ਚੋਣਾਂ ਦੇ ਉੱਤੇ, ਮਾਫ ਕਰਨਾ, ਸੱਤਰ ਵਿਧਾਨ ਸਭਾ ਸੀਟਾਂ ਦੇ ਉੱਤੇ ਜਿਹੜੀ VOTING ਹੋ ਰਹੀ ਹੈ। ਸੋ ਕੁੱਲ ਮਿਲਾ ਕੇ ਕਿਤੇ ਨਾ ਕਿਤੇ ਇੱਕ ਵੱਡਾ ਘਾਟਾ ਜਿਹੜਾ ਹੈ, ਉਹ ਸਾਖ ਜਿਹੜੀ ਵੀ ਹੈ ਉਹ ਵੀ ਦਾਅ ਦੇ ਉੱਤੇ ਲੱਗਦੀ ਹੋਈ ਨਜ਼ਰ ਆ ਰਹੀ ਹੈ। ਤੇ ਜ਼ਿਕਰ ਜਿਵੇਂ ਅਸੀਂ ਕਰ ਰਹੇ ਹਾਂ ਕਿ ਕੀ ਕੁਝ ਕਾਰਨ ਰਹੇ ਨੇ, ਤਾਂ ਭ੍ਰਿਸ਼ਟਾਚਾਰ ਦੇ ਦੋਸ਼ ਅਤੇ ਕਾਨੂੰਨੀ ਸਮੱਸਿਆਵਾਂ ਇਹਦੇ ਵਿੱਚ ਵੱਡਾ ਕਿਤੇ ਨਾ ਕਿਤੇ ਕਾਰਨ ਰਿਹਾ ਹੈ। ਲੀਡਰਸ਼ਿਪ ਦੇ ਵਿੱਚ ਵੀ ਅਸਥਿਰਤਾ ਰਹੀ ਹੈ। ਇਸ ਤੋਂ ਇਲਾਵਾ ਕਾਂਗਰਸ ਨੇ ਵੀਹ ਵੋਟਾਂ ਕੱਟੀਆਂ ਨੇ, ਕਿਉਂਕਿ ਇਸ ਤੋਂ ਪਹਿਲਾਂ ਕਾਂਗਰਸ ਦਾ ਸਮਰਥਨ ਜਿਹੜਾ ਹੈ ਉਹ ਕਿਤੇ ਨਾ ਕਿਤੇ ਮਿਲਦਾ ਹੋਇਆ ਆਮ ਆਦਮੀ ਪਾਰਟੀ ਨੂੰ ਜ਼ਰੂਰ ਨਜ਼ਰ ਆਇਆ ਹੈ। ਇਸ ਤੋਂ ਇਲਾਵਾ ਹੋਰ ਕਈ ਵੱਡੇ ਕਾਰਨ ਨੇ। ਇੱਥੇ ਵੀ ਜ਼ਿਕਰ ਖਾਸ ਹੈ ਕਿ ਜਿਸ ਤਰੀਕੇ ਦੇ ਨਾਲ ਜ਼ਿਕਰ ਕੀਤਾ ਜਾ ਰਿਹਾ ਸੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਸਾਬਕਾ ਸੀਐਮ ਅਰਵਿੰਦ ਕੇਜਰੀਵਾਲ, ਉਹ ਅਸਤੀਫਾ ਖੁਦ ਦੇ ਦਿੰਦੇ ਨੇ ਜਦੋਂ ਉਹਨਾਂ ਦੇ ਉੱਤੇ ਕਥਿਤ ਸ਼ਰਾਬ ਘਟਾਲਾ ਮਾਮਲਾ ਜਿਹੜਾ ਹੈ, ਉਹ ਮਨੀ ਲਾਂਡਰਿੰਗ ਮਾਮਲਾ ਦੇ ਵਿੱਚ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾਂਦੀ ਹੈ, ਤੇ ਉਸ ਤੋਂ ਬਾਅਦ ਉਹ ਖੁਦ ਹੀ ਅਸਤੀਫਾ ਦੇ ਕੇ ਲਾਂਭੇ ਹੋ ਜਾਂਦੇ ਨੇ ਤੇ ਦਿੱਲੀ ਦਾ ਮੁੱਖ ਮੰਤਰੀ ਆਤਿਸ਼ੀ ਨੂੰ ਬਣਾ ਦਿੱਤਾ ਜਾਂਦਾ ਹੈ। ਤੇ ਉਹ ਇਹ ਕਹਿੰਦੇ ਨੇ ਕਿ ਜੇਕਰ ਦਿੱਲੀ ਦੀ ਜਨਤਾ ਮੈਨੂੰ ਮੰਨਦੀ ਹੈ ਕਿ ਮੈਂ ਕਿਸੇ ਤਰੀਕੇ ਦਾ ਕੋਈ ਮਾੜਾ ਕੰਮ ਨਹੀਂ ਕੀਤਾ, ਮੈਂ ਭ੍ਰਿਸ਼ਟਾਚਾਰ ਨਹੀਂ ਕੀਤਾ, ਜੇਕਰ ਦਿੱਲੀ ਦੇ ਲੋਕ ਸੋਚਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਲਾਇਕ ਨੇ ਇਸ ਦੇ ਕਿ ਉਹੀ ਮੁੱਖ ਮੰਤਰੀ ਬਣਨਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਤੇ ਨਾ ਕਿਤੇ ਪੂਰਾ ਭਰੋਸਾ ਜਿਹੜਾ ਜ਼ਰੂਰ ਆਮ ਆਦਮੀ ਪਾਰਟੀ ਨੂੰ ਸੀ ਕਿ ਇਸ ਵਾਰ ਵੀ ਸੱਤਾ ਜਿਹੜੀ ਹੈ ਉਹ ਉਹਨਾਂ ਦੇ ਹੱਥ ਵਿੱਚ ਹੀ ਆਵੇਗੀ। ਪਰ ਦਿੱਲੀ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਉਹਨਾਂ ਦੇ ਦਿਲ ਦੇ ਵਿੱਚ ਵਸਣ ਲਈ ਜਾਂ ਫਿਰ ਦਿੱਲੀ ਦੇ ਲੋਕਾਂ ਦੇ ਦਿਲ ਦੇ ਵਿੱਚ ਵਸਣ ਦੇ ਵਿੱਚ ਕਿਤੇ ਨਾ ਕਿਤੇ ਕੁਝ ਹੱਦ ਤੱਕ ਨਾਕਾਮਯਾਬ ਹੁੰਦੀ ਹੋਈ ਨਜ਼ਰ ਆਈ ਆਮ ਆਦਮੀ ਪਾਰਟੀ। ਰੋਜ਼ਾਨਾ ਦਾ ਖਾਸ ਤੌਰ ਦੇ ਉੱਤੇ ਜੇਕਰ ਆਪਾਂ ਜ਼ਿਕਰ ਕਰ ਲਈਏ, ਰੋਜ਼ਾਨਾ ਦੇ ਵਿੱਚ ਕੁੱਲ ਜੇਕਰ ਆਪਾਂ ਗੱਲ ਕਰੀਏ ਹੁਣ ਤੱਕ ਦੇ ਜੋ ਰੁਝਾਨ ਆਏ ਨੇ, ਆਮ ਆਦਮੀ ਪਾਰਟੀ ਦੇ ਹਿੱਸੇ ਤੇਈ ਸੀਟਾਂ ਨੇ ਤੇ ਸਤਾਈ ਜਿਹੜੀਆਂ ਨੇ, ਮਾਫ ਕਰਨਾ, ਸੰਤਾਲੀ ਜਿਹੜੀਆਂ ਨੇ ਉਹ ਬੀਜੇਪੀ ਦੀ ਝੋਲੀ ਦੇ ਵਿੱਚ ਪੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਕਿ ਹੁਣ ਤੱਕ ਦੇ ਜੋ ਨਤੀਜਿਆਂ ਦਾ ਜਿਵੇਂ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਹਾਂ, ਕੁੱਲ ਮਿਲਾ ਕੇ ਵੱਡੇ ਦਿੱਗਜ ਜਿਹੜੇ ਨੇ ਉਹ ਕਿਤੇ ਨਾ ਕਿਤੇ ਲਾਂਭੇ ਹੁੰਦੇ ਹੋਏ ਨਜ਼ਰ ਆਏ। ਹਾਲਾਂਕਿ ਜਦੋਂ ਵੀ ਰੁਝਾਨ ਆਉਣੇ ਸ਼ੁਰੂ ਹੁੰਦੇ ਨੇ, ਸ਼ੁਰੂਆਤੀ ਰੁਝਾਨ ਕੁਝ ਹੋਰ ਦਰਸਾਉਂਦੇ ਨੇ, ਥੋੜਾ ਜਿਹਾ ਦੁਪਹਿਰ ਤੱਕ ਆਉਂਦੇ ਆਉਂਦੇ ਹੋਰ ਜਿਹੜੇ ਰੁਝਾਨ ਬਦਲ ਜਾਂਦੇ ਨੇ, ਸ਼ਾਮ ਤੱਕ ਕਈ ਵਾਰ ਅਜਿਹਾ ਹੁੰਦਾ ਹੈ ਕਿ ਨਤੀਜੇ ਟੋਟਲੀ ਚੇਂਜ ਹੋ ਜਾਂਦੇ ਨੇ। ਪਰ ਹੁਣ ਤੱਕ ਜਿਹੜੇ ਰੁਝਾਨ ਆਏ ਨੇ ਉਹ ਕਿਤੇ ਨਾ ਕਿਤੇ ਬੀਜੇਪੀ ਜਿਹੜੀ ਹੈ ਦਿੱਲੀ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਵੱਸਦੀ ਹੋਈ ਹੁਣ ਨਜ਼ਰ ਆ ਰਹੀ ਹੈ। ਤਾਂ ਕੁੱਲ ਮਿਲਾ ਕੇ ਵੱਡੀ ਜਿਹੜੀ ਹੈ ਹਾਰ ਦਾ ਸਾਹਮਣਾ ਜਿਹੜਾ ਹੈ ਕਰਨਾ ਪੈ ਸਕਦਾ ਹੈ। ਕਾਂਗਰਸ ਦਾ ਜਿਵੇਂ ਅਸੀਂ ਜ਼ਿਕਰ ਕਰ ਰਹੇ ਸੀ ਕਿ ਬੇਸ਼ੱਕ ਸੀਟਾਂ ਦੇ ਮਾਮਲੇ ਦੇ ਵਿੱਚ ਕਾਂਗਰਸ ਦਿੱਲੀ ਦੇ ਵਿੱਚ ਸਿਰਫ ਇੱਕ ਸੀਟ ਜਿੱਤ ਸਕਦੀ ਹੈ, ਪਰ ਇਸ ਨੇ ਪੂਰੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਵੋਟਾਂ ਜਿਹੜੀਆਂ ਨੇ ਉਹ ਜ਼ਰੂਰ ਕੱਟੀਆਂ ਨੇ, ਜਿਵੇਂ ਆਪ ਨੇ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਦੌਰਾਨ ਕਾਂਗਰਸ ਦੇ ਨਾਲ ਕੀਤਾ ਸੀ। ਦੋ ਹਜ਼ਾਰ ਤੇਰਾਂ ਤੋਂ ਬਾਅਦ ਕਾਂਗਰਸ ਦਾ ਵੋਟ ਬੈਂਕ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਚਲਾ ਗਿਆ ਸੀ।
ਇਸ ਦੇ ਲਈ ਕਾਂਗਰਸ ਦੀ ਵਾਪਸੀ ਜਿਹੜੀ ਹੈ ਉਹਦਾ ਕਾਰਨ ਆਪ ਨੂੰ ਨੁਕਸਾਨ ਝੱਲਣਾ ਪਿਆ। ਉਥੇ ਦੂਜੇ ਪਾਸੇ ਇਸ ਤੋਂ ਇਲਾਵਾ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਦਿੱਲੀ ਦੀਆਂ ਸਾਰੀਆਂ ਸੱਤ ਸੀਟਾਂ ਦੀ ਹਾਰ ਅਤੇ ਪੰਜਾਬ ਦੇ ਵਿੱਚ ਸਿਰਫ ਤਿੰਨ ਸੀਟਾਂ ਦੇ ਉੱਤੇ ਜਿੱਤ ਨੇ ਪਾਰਟੀ ਦੇ ਸਮਰਥਨ ਦੇ ਵਿੱਚ ਆਧਾਰ ਗਿਰਾਵਟ ਦਰਸਾਈ, ਜਿਸ ਦੇ ਨਾਲ ਵੋਟਰਾਂ ਦਾ ਜਿਹੜਾ ਵਿਸ਼ਵਾਸ ਕਿਤੇ ਨਾ ਕਿਤੇ ਜ਼ਰੂਰ ਉਸ ਦੇ ਉੱਤੇ ਅਸਰ ਪਿਆ, ਵਿਸ਼ਵਾਸ ਜਿਹੜਾ ਘਟਦਾ ਹੋਇਆ ਨਜ਼ਰ ਆਇਆ। ਹੁਣ ਅੰਦਰੂਨੀ ਕਲੇਸ਼ ਦਾ ਜੇਕਰ ਗੱਲ ਕਰ ਲਈਏ, ਹਾਲਾਂਕਿ ਅੰਦਰੂਨੀ ਕਲੇਸ਼ ਸਭ ਤੋਂ ਜ਼ਿਆਦਾ ਕਾਂਗਰਸ ਦੇ ਵਿੱਚ ਅਮੂਮਨ ਤੌਰ ਦੇ ਉੱਤੇ ਦੇਖਿਆ ਜਾਂਦਾ ਹੈ, ਪਰ ਇੱਥੇ ਆਮ ਆਦਮੀ ਪਾਰਟੀ ਦਾ ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ ਤਾਂ ਪਾਰਟੀ ਦੇ ਅੰਦਰ ਅੰਦਰੂਨੀ ਕਲੇਸ਼ ਅਤੇ ਕੈਲਾਸ਼ ਗਹਿਲੋਤ ਅਤੇ ਰਾਜ ਕੁਮਾਰ ਆਨੰਦ ਵਰਗੇ ਪ੍ਰਮੁੱਖ ਨੇਤਾਵਾਂ ਦੇ ਪਾਰਟੀ ਛੱਡਣ ਤੋਂ ਅਸਤੀਫੇ ਜਿਹੜੇ ਨੇ ਸੰਗਠਨਾਤਮਕ ਕਮਜ਼ੋਰੀ ਨੂੰ ਉਜਾਗਰ ਕਰਦੇ ਨੇ, ਕਿਉਂਕਿ ਇਹ ਵੱਡੇ ਨੇਤਾ ਸੀ ਆਮ ਆਦਮੀ ਪਾਰਟੀ ਦੇ, ਕਿਉਂਕਿ ਵੱਡੇ ਨੇਤਾ ਜਿਹੜੇ ਹੁੰਦੇ ਨੇ ਹਮੇਸ਼ਾ ਹੀ ਅਹਿਮ ਭੂਮਿਕਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਆਉਂਦੇ ਨੇ ਜਦੋਂ ਵੀ ਕਿਸੇ ਵੀ ਪਾਰਟੀ ਦੀ ਜਿੱਤ ਜਾਂ ਫਿਰ ਹਾਰ ਹੁੰਦੀ ਹੈ। ਨਤੀਜੇ ਜਿਹੜੇ ਨੇ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਸਾਂਝੇ ਕਰ ਕਰ ਦਿੰਦੇ ਆ। ਸੰਤਾਲੀ ਜਿਹੜੀਆਂ ਰੋਜ਼ਾਨਾ ਦੇ ਅਨੁਸਾਰ ਸੀਟਾਂ ਨੇ ਉਹ ਕਿਤੇ ਨਾ ਕਿਤੇ ਬੀਜੇਪੀ ਦੇ ਹੱਥ ਦੇ ਵਿੱਚ ਆਉਂਦੀ ਹੋਈ ਨਜ਼ਰ ਆ ਰਹੀਆਂ ਨੇ, ਤੇ ਉਧਰ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਮਹਿਜ ਤੇਈ ਸੀਟਾਂ ਹੀ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਪੂਰੀ ਤਰ੍ਹਾਂ ਕਾਬਜ਼ ਹੁੰਦੀ ਹੋਈ ਨਜ਼ਰ ਜ਼ਰੂਰ ਆ ਰਹੀ ਹੈ। ਦਿੱਲੀ ਦੇ ਲੋਕਾਂ ਦੀ ਜੇਕਰ ਗੱਲ ਕੀਤੀ ਜਾਵੇ, ਭਾਜਪਾ ਉਹਨਾਂ ਦੇ ਦਿਲਾਂ ਦੇ ਵਿੱਚ ਕਾਬਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜਿਵੇਂ ਅਸੀਂ ਲੰਘੇ ਕੁਝ ਸਮੇਂ ਦੇ ਉੱਤੇ ਝਾਤ ਮਾਰ ਲਈਏ ਤੇ ਸੱਤਾ ਬੇਸ਼ੱਕ ਆਮ ਆਦਮੀ ਪਾਰਟੀ ਦੇ ਹੱਥ ਦੇ ਵਿੱਚ ਸੀ, ਪਰ ਬਹੁਤ ਸਾਰੀਆਂ ਗਤੀਵਿਧੀਆਂ ਜਿਹੜੀਆਂ ਨੇ, ਬਹੁਤ ਸਾਰੀਆਂ ਪ੍ਰਕਿਰਿਆਵਾਂ ਜਾਂ ਫਿਰ ਕੋਈ ਚੀਜ਼ ਲਾਗੂ ਕਰਨੀ ਹੈ ਜਾਂ ਫਿਰ ਸੁਵਿਧਾਵਾਂ ਦੇਣੀਆਂ ਨੇ, ਹੋਰ ਲੰਬੇ ਕਲੈਸ਼ ਜਿਹੜੇ ਨੇ ਉਹ ਦੇਖੇ ਗਏ। ਤਾਂ ਇਹ ਇਲਜ਼ਾਮ ਜਿਹੜੇ ਨੇ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਏ ਜਾਂਦੇ ਰਹੇ ਨੇ ਕਿ ਭਾਜਪਾ ਦੇ ਵੱਲੋਂ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਜਾਂ ਫਿਰ ਇਹ ਸਾਰੀ ਚੀਜ਼ ਜਿਹੜੀ ਭਾਜਪਾ ਦੇ ਵੱਲੋਂ ਲਾਗੂ ਕੀਤੀ ਗਈ। ਉਧਰ ਐਲਜੀ ਦਾ ਜਿਹੜਾ ਕਲੈਸ਼ ਆ ਉਹ ਵੀ ਹਮੇਸ਼ਾ ਹੀ ਦੇਖਣ ਨੂੰ ਮਿਲਿਆ ਕਿ ਐਲਜੀ ਦੇ ਨਾਲ ਆਮ ਆਦਮੀ ਪਾਰਟੀ ਦੀ ਬਣਦੀ ਹੋਈ ਨਜ਼ਰ ਨਹੀਂ ਆਈ ਤੇ ਹਮੇਸ਼ਾ ਹੀ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ ਭਾਜਪਾ ਚਾਹੁੰਦੀ ਹੈ ਐਲਜੀ ਉਵੇਂ ਹੀ ਕਰਦੇ ਹੋਏ ਨਜ਼ਰ ਆਉਂਦੇ ਨੇ। ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਮਨੀਸ਼ ਸਿਸੋਦੀਆ ਹੋਣ, ਸੰਜੇ ਹੋਣ ਜਾਂ ਫਿਰ ਇਸ ਦੇ ਨਾਲ ਹੀ ਆਤਿਸ਼ੀ ਹੋਣ, ਉਹ ਜਿਹੜੇ ਵੱਡੇ ਦਿੱਗਜ ਨੇਤਾ ਨੇ ਅਰਵਿੰਦ ਕੇਜਰੀਵਾਲ ਹੋਣ, ਉਹਨਾਂ ਦੀ ਸਾਖ ਜਿਹੜੀ ਹੈ ਦਾਅ ਦੇ ਉੱਤੇ ਹੁਣ ਚੋਣਾਂ ਦੇ ਵਿੱਚ ਲੱਗਦੀ ਹੋਈ ਨਜ਼ਰ ਜ਼ਰੂਰ ਆ ਰਹੀ ਹੈ। ਹਾਲਾਂਕਿ ਪੂਰਾ ਜਿੱਤ ਦਾ ਦਾਅਵਾ ਜਿਹੜਾ ਜ਼ਰੂਰ ਠੋਕਿਆ ਜਾ ਰਿਹਾ ਸੀ। ਲੰਬੇ ਸਮੇਂ ਤੋਂ ਸੱਤਾ ਤੋਂ ਬਾਹਰ ਦਿੱਲੀ ਦੇ ਵਿੱਚ ਚੱਲ ਰਹੀ ਭਾਜਪਾ ਇੱਕ ਵਾਰ ਮੁੜ ਤੋਂ ਕਾਬਜ਼ ਹੁੰਦੀ ਹੋਈ ਨਜ਼ਰ ਜ਼ਰੂਰ ਆ ਰਹੀ ਹੈ। ਤੇ ਚੋਣਾਂ ਦੇ ਨਤੀਜੇ ਦਾ ਜਿਵੇਂ ਅਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹਾਂ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਲਈ ਮੁਸ਼ਕਲ ਦੀ ਘੜੀ ਹੈ, ਕਿਉਂਕਿ ਇਸ ਦਾ ਸਿੱਧਾ ਅਸਰ ਜਿਹੜਾ ਹੈ ਮਾਹਰਾਂ ਮੁਤਾਬਕ ਕੀ ਸਿੱਧਾ ਪਵੇਗਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜੇਕਰ ਦਿੱਲੀ ਦੇ ਵਿੱਚ ਨਹੀਂ ਜਿੱਤਦੀ ਹੈ, ਇਸ ਦਾ ਵੱਡੇ ਪੱਧਰ ਦੇ ਉੱਤੇ ਅਸਰ ਜਿਹੜਾ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਦਿੱਲੀ ਦੇ ਨਾਲ ਸਿੱਧੇ ਤੌਰ ਦੇ ਉੱਤੇ ਰਾਬਤਾ ਜਿਹੜਾ ਹੈ ਰੱਖਿਆ ਜਾਂਦਾ ਹੈ। ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਲੰਬਾ ਵੱਡਾ ਰਸੂਖ ਰੱਖਣ ਵਾਲੇ ਸੂਬੇ ਪੰਜਾਬ ਦੇ ਸੀਐਮ ਭਗਵੰਤ ਮਾਨ ਜਾਂਦੇ ਨੇ ਤੇ ਵੱਡੇ ਪੱਧਰ ਦੇ ਉੱਤੇ ਉਹਨਾਂ ਦੇ ਵੱਲੋਂ ਇਲੈਕਸ਼ਨ ਦੇ ਵਿੱਚ ਪ੍ਰਚਾਰ ਜਿਹੜਾ ਹੈ ਵੱਧ ਚੜ੍ਹ ਕੇ ਕੀਤਾ ਜਾਂਦਾ ਹੈ, ਪਰ ਇਹ ਨਾ ਸਮੇਂ ਦੇ ਦੌਰਾਨ ਕਿਤੇ ਨਾ ਕਿਤੇ ਢਾਹ ਜਿਹੜੀ ਹੈ ਲੱਗਦੀ ਹੋਈ ਜ਼ਰੂਰ ਨਜ਼ਰ ਆਈ ਹੈ। ਭਾਵ ਕਿ ਕਿਤੇ ਨਾ ਕਿਤੇ ਦਿੱਲੀ ਦੇ ਲੋਕਾਂ ਦਾ ਦਿਲ ਜਿੱਤਣ ਦੇ ਵਿੱਚ ਇਸ ਵਾਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸਫਲ ਹੁੰਦੀ ਹੋਈ ਨਜ਼ਰ ਨਹੀਂ ਆਈ। ਇਹ ਹੁਣ ਤੱਕ ਦੇ ਜੇਕਰ ਰੁਝਾਨਾਂ ਦੀ ਗੱਲ ਕਰ ਲਈਏ ਤੇ ਸੱਤਰ ਅਸੈਂਬਲੀ ਸੀਟਾਂ ਨੇ, ਪੰਜ ਫਰਵਰੀ ਨੂੰ ਵੋਟਾਂ ਹੋਈਆਂ ਸੀ, ਅੱਜ ਭਾਵ ਅੱਠ ਫਰਵਰੀ ਨੂੰ ਰਿਜ਼ਲਟ ਜਿਹੜੇ ਨੇ ਆ ਰਹੇ ਨੇ। ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ, ਬੀਜੇਪੀ ਬਤਾਲੀ ਸੀਟਾਂ ਦੇ ਨਾਲ ਲੀਡ ਕਰਦੀ ਹੋਈ ਨਜ਼ਰ ਆਈ ਹੈ ਤੇ ਆਮ ਆਦਮੀ ਪਾਰਟੀ ਤੇ ਬਾਕੀਆਂ ਦੇ ਹਿੱਸੇ ਅਠਾਈ ਜਿਹੜੀਆਂ ਸੀਟਾਂ ਆਈਆਂ ਨੇ। ਉਧਰ ਦੂਜੇ ਪਾਸੇ ਗੱਲ ਕੀਤੀ ਜਾਵੇ ਕੁੱਲ ਗਿਣਤੀ ਦੀ ਤਾਂ ਸਤਾਈ ਦੇ ਲਗਭਗ ਜਿਹੜਾ ਹੁਣ ਪਹੁੰਚ ਚੁੱਕੀ ਹੈ ਗਿਣਤੀ ਆਮ ਆਦਮੀ ਪਾਰਟੀ ਦੇ ਹਿੱਸੇ। ਕਾਂਗਰਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਫਿਲਹਾਲ ਇੱਕ ਸੀਟ ਦੀ ਜਿਹੜੀ ਹੈ ਉਹ ਗੱਲ ਸਾਹਮਣੇ ਆਈ ਹੈ। ਤਾਂ ਵਾਰ ਪਲਟਵਾਰ ਦੇ ਸਿਲਸਿਲੇ ਬੇਸ਼ੱਕ ਚੱਲਦੇ ਰਹੇ, ਕਈ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਸੀ। ਹਾਲਾਂਕਿ ਸਿੱਖਿਆ ਦਾ ਵਾਅਦਾ ਜਿਹੜਾ ਕੀਤਾ ਜਾ ਰਿਹਾ ਸੀ, ਇਸ ਵਾਰ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੀ ਬਜਾਏ ਪੱਚੀ ਸੌ ਦੇਣ ਦਾ ਵਾਅਦਾ ਕੀਤਾ ਗਿਆ। ਫ੍ਰੀ ਦੀਆਂ ਰੇਵੜੀਆਂ ਤੋਂ ਆਖਰਕਾਰ ਆਮ ਆਦਮੀ ਪਾਰਟੀ ਤੋਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਉਸਦੇ ਹੀ ਰਾਹ ਦੇ ਉੱਤੇ ਚੱਲਦੇ ਹੋਏ ਭਾਜਪਾ ਦੇ ਵੱਲੋਂ ਵੀ ਜਿਹੜਾ ਹੈ ਕਿਤੇ ਨਾ ਕਿਤੇ ਫ੍ਰੀ ਚੀਜ਼ਾਂ ਦੇਣ ਦੀ ਗੱਲ ਜ਼ਰੂਰ ਆਖੀ ਗਈ, ਪਰ ਕਿਤੇ ਨਾ ਕਿਤੇ ਇਹ ਜਿਹੜੀ ਚੀਜ਼ ਹੁਣ ਭਾਜਪਾ ਨੂੰ ਰਾਸ ਆਉਂਦੀ ਹੋਈ ਨਜ਼ਰ ਆਈ। ਫਿਲਹਾਲ ਸੰਤਾਲੀ ਤੇ ਅਠਾਈ ਦੇ ਕਰੀਬ ਦਾ ਅੰਕੜਾ ਜਿਹੜਾ ਹੈ, ਇਸ ਨੂੰ ਕਿਤੇ ਨਾ ਕਿਤੇ ਮੈਚ ਕਰਨਾ ਇੰਪੋਸੀਬਲ ਦੇ ਬਰਾਬਰ ਹੈ। ਫਿਰ ਵੀ ਜਿੱਤ ਦਾ ਸਿਹਰਾ ਕਿਹੜੀ ਪਾਰਟੀ ਦੇ ਸਿਰ ਸਜਦਾ, ਇਹ ਦੇਖਣਾ ਬੇਹੱਦ ਅਹਿਮ ਹੋਵੇਗਾ।